ਨਮਸਕਾਰ, ਮੇਰਾ ਨਾਮ ਦੀਕਸ਼ਾ ਹੈ ਤੇ ਮੈਂ ਬਤੌਰ ਫਾਰਮਾਸਿਸਟ ਇੱਥੇ ਚੌਦਾਂ ਅਗਸਤ ਦੋ ਹਜ਼ਾਰ ਬਾਈ ਤੋਂ ਕੰਮ ਕਰ ਰਹੀ ਹਾਂ। ਸਾਡੇ ਕੋਲ ਇੱਥੇ ਹਰ ਤਰ੍ਹਾਂ ਦੀ ਦਵਾਈ ਉਪਲਬਧ ਹੈ, ਜਿਵੇਂ ਕਿ ਬੀ ਪੀ ਹੋ ਗਈ, ਸ਼ੂਗਰ ਹੋ ਗਿਆ, ਖਾਂਸੀ, ਜ਼ੁਕਾਮ, ਅਲਰਜੀ, ਸਾਰੀ ਬੇਸਿਕ ਦਵਾਈਆਂ ਸਾਡੇ ਕੋਲ ਮਿਲ ਜਾਂਦੀਆਂ ਨੇ। ਅਤੇ ਸਾਡਾ ਸਟੋਕ ਜਿਹੜਾ ਹੈ ਹਫ਼ਤਾ ਪਹਿਲਾਂ ਆ ਜਾਂਦਾ, ਖਤਮ ਹੋਣ ਤੋਂ ਪਹਿਲਾਂ, ਅਤੇ ਸਾਨੂੰ ਜਿੰਨੀ ਵੀ ਸਾਨੂੰ ਦਵਾਈ ਚਾਹੀਦੀ ਹੁੰਦੀ ਆ, ਜਾਂ ਤਾਂ ਇੱਕ ਮਹੀਨੇ ਦੀ ਇਕੱਠੀ ਦੇ ਦਿੰਦੇ ਆ ਜਾਂ ਦੋ ਮਹੀਨੇ ਦੀ ਇਕੱਠੀ ਦੇ ਦਿੰਦੇ ਆ, ਅਤੇ ਸਾਡੇ ਕੋਲ ਪ੍ਰੋਪਰ ਸਟੋਕ ਮੇਨਟੇਨ ਹੁੰਦਾ। ਸਾਡੇ ਕੋਲ ਇੱਥੇ ਏਟੀ ਪਲੱਸ ਮੈਡੀਸਨ ਉਪਲਬਧ ਹਨ। ਇੱਥੇ ਪੂਰੀ ਵਿਵਸਥਾ ਬਣੀ ਹੋਈ ਹੈ ਦਵਾਈਆਂ ਰੱਖਣ ਵਾਸਤੇ। ਸਾਨੂੰ ਰੈਕ ਉਪਲਬਧ ਕਰਾਏ ਹੋਏ, ਅਲਮੀਰਾ, ਟੇਬਲ, ਸਾਰਾ ਕੁਛ ਉਪਲਬਧ ਕਰਾਇਆ ਹੋਇਆ, ਜਿਹਦੇ 'ਤੇ ਅਸੀਂ ਆਪਣਾ ਸਟੋਕ ਮੇਨਟੇਨ ਕਰ ਸਕਦੇ ਹਾਂ। ਸਾਡੇ ਕੋਲ ਜ਼ਿਆਦਾਤਰ ਬੀ ਪੀ, ਸ਼ੂਗਰ ਦੀਆਂ ਦਵਾਈਆਂ ਦੇ ਪੇਸ਼ੈਂਟ ਜ਼ਿਆਦਾ ਆਉਂਦੇ ਆ, ਅਤੇ ਜਿੱਦਾਂ ਵੀ ਸੀਜ਼ਨਲ ਕੋਈ ਬਿਮਾਰੀ ਆਉਂਦੀ ਹੈ, ਜਿੱਦਾਂ ਖਾਂਸੀ, ਜ਼ੁਕਾਮ, ਬੁਖਾਰ, ਕੋਈ ਸੀਜ਼ਨ ਚੇਂਜ ਹੁੰਦਾ ਤਾਂ ਉਹਦੀ ਦਵਾਈ ਜ਼ਿਆਦਾ ਲੱਗਦੀ ਆ। ਜਿਵੇਂ ਅੱਜ ਕੱਲ੍ਹ ਖਾਂਸੀ 'ਚ ਮੌਸਮ ਚੇਂਜ ਹੋ ਰਿਹਾ, ਖਾਂਸੀ ਜ਼ੁਕਾਮ ਜ਼ਿਆਦਾ ਚੱਲਦਾ ਪਿਆ, ਤਾਂ ਬਹੁਤ ਸਾਰੇ ਪੇਸ਼ੈਂਟ ਖਾਂਸੀ ਜ਼ੁਕਾਮ ਦੇ ਵੀ ਆਉਂਦੇ ਆ। ਸਾਡੇ ਕੋਲ ਜਿਹੜੀਆਂ ਵੀ ਦਵਾਈਆਂ ਨੇ ਸਾਰੀਆਂ ਫ੍ਰੀ ਨੇ ਅਤੇ ਕੋਈ ਵੀ ਪੈਸਾ ਨਹੀਂ ਲੈਂਦੇ ਅਸੀਂ, ਨਾ ਪਰਚੀ ਦਾ, ਨਾ ਕੁਛ, ਨਾ ਕਿਸੇ ਦਵਾਈ ਦਾ, ਤਾਂ ਸਾਰੇ ਪੇਸ਼ੈਂਟ ਖੁਸ਼ ਹੋ ਕੇ ਜਾਂਦੇ ਆ।